ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਨਾਭਾ ਪੁਲਿਸ ਵੱਲੋਂ ਇੱਕ ਵੱਡੇ ਗਰੋਹ ਨੂੰ ਫੜਿਆ ਹੈ, ਹਥਿਆਰਾਂ ਤੇ ਨਸ਼ੀਲੀਆਂ ਗੋਲੀਆਂ ਸਮੇਤ ਫੜਿਆ ਗਿਆ ਹੈ। ਇਸ ਸੰਬੰਧੀ ਡੀਐਸਪੀ ਨਾਭਾ ਮਨਦੀਪ ਕੌਰ ਚੀਮਾ ਵੱਲੋਂ ਆਪਣੇ ਦਫ਼ਤਰ ਵਿੱਚ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਥਾਣਾ ਕੋਤਵਾਲੀ ਪੁਲਿਸ ਵੱਲੋਂ ਇੰਚਾਰਜ ਇੰਸਪੈਕਟਰ ਸਰਬਜੀਤ ਸਿੰਘ ਚੀਮਾ ਨੇ ਮੁਖਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਆਧਾਰ ਤੇ ਨਾਭਾ ਦੇ ਬੱਸ ਸਟੈਂਡ ਨੇੜੇ ਅਚਾਨਕ ਰੇਡ ਕੀਤੀ ਗਈ, ਜਿਸ ਦੌਰਾਨ ਇੱਕ ਕਾਰ ਸਵਾਰ ਵਿੱਚੋਂ ਤਿੰਨੇ ਆਪਸ ਵਿੱਚ ਭਾਈ ਸਨ ਅਤੇ ਉਹਨਾਂ ਦੇ ਸਾਥੀਆਂ ਸਮੇਤ ਬਹੁਤ ਬਾਦਸ਼ਾਹ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸਨ। ਪੁਲਿਸ ਨੇ ਰੇਡ ਦੌਰਾਨ ਇਹਨਾਂ ਵਿੱਚੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦੋਂ ਕਿ ਹਨੇਰੇ ਦਾ ਫਾਇਦਾ ਉਠਾਉਂਦੇ ਭੱਜ ਨਿਕਲੇ ਤੇ ਕੁਝ ਮੁਲਜ਼ਮਾਂ 900 ਗੋਲੀਆਂ, ਇੱਕ ਪਿਸਟਲ ਮੇਡ ਇਨ ਚਾਈਨਾ ਤੇ ਇੱਕ ਕਾਰ, ਤਿੰਨ ਲੋਹੇ ਦੇ ਦਾਤਰ ਅਤੇ ਦੋ ਚਾਕੂ ਤੇ ਲੋਹੇ ਦੇ ਪੈਪ ਬਰਾਮਦ ਕੀਤੇ ਗਏ ਹਨ। ਪੁਲਿਸ ਵੱਲੋਂ ਫੜੇ ਗਏ ਇੱਕ ਗਰੋਹ ਵਿੱਚ ਤਿੰਨ ਸਕੇ ਭਰਾ ਤੇ ਇੱਕ ਚਚੇਰਾ ਭਰਾ ਸ਼ਾਮਲ ਹੈ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਸਾਰੇ ਮੁਕੱਦਮੇ ਦਰਜ ਹਨ, ਜਿਸ ਦੇ ਕਤਲ ਸਮੇਤ ਕੁੱਟਮਾਰ ਅਤੇ ਧਮਕਾਉਣ ਸੰਬੰਧੀ ਚੋਰੀ ਮੁਕੱਦਮੇ ਵੀ ਦਰਜ ਹਨ। ਪਰ ਫੜੇ ਗਏ ਇਸ ਗਰੋਹ ਨੇ ਨਸ਼ੀਲੇ ਨਾਲ ਪਹਿਲੀ ਵਾਰ ਵੀ ਗ੍ਰਿਫਤਾਰ ਕੀਤੇ ਗਏ ਹਨ। ਹੈਰਾਨੀ ਦੀ ਗੱਲ ਤਾਂ ਇਹ ਕਿ ਫੜੇ ਗਏ ਆਰੋਪੀ ਉਮਰ 20 ਤੋਂ 25 ਸਾਲ ਦੱਸੀਆਂ ਜਾ ਰਹੀਆਂ ਨੇ। ਇੰਨੀ ਘੱਟ ਉਮਰ ਦੇ ਹੋਣ ਤੇ ਵਾਰਦਾਤ ਅੰਜਾਮ ਦੇਣ 'ਚ ਨੌਜਵਾਨਾਂ ਨੇ ਪੀੜ੍ਹੀ ਲਈ ਖਤਰਨਾਕ ਹਨ। ਡੀਐਸਪੀ ਨਾਭਾ ਨੇ ਇਸ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਹੋਏ ਕਿਹਾ ਕਿ ਇੰਨਾ ਘੱਟ ਉਮਰਾਂ ਵਿੱਚ ਇਸ ਤਰ੍ਹਾਂ ਦੇ ਵਾਰਦਾਤਾਂ ਵਿੱਚ ਸ਼ਾਮਲ ਹੋਣਾ ਅਸੀਂ ਆਪਣੇ ਭਵਿੱਖ ਵਿੱਚ ਖਰਾਬ ਕਰ ਰਹੇ ਹਾਂ। ਨੌਜਵਾਨਾਂ ਨੂੰ ਖੇਡਾਂ ਵੱਲ, ਪੜ੍ਹਾਈ ਵੱਲ ਧਿਆਨ ਦੇਣ ਦੀ ਲੋੜ ਹੈ ਅਤੇ ਡੀਐਸਪੀ ਨਾਭਾ ਨੇ ਦਾਅਵਾ ਕੀਤਾ ਕਿ ਨਾਭਾ ਪੁਲਿਸ ਲਗਾਤਾਰ ਨਸ਼ਿਆਂ ਦੇ ਖਿਲਾਫ ਸਰਗਰਮ ਹੈ ਤੇ ਕਿਸੇ ਨੂੰ ਵੀ ਨਾਭੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਨਹੀਂ ਦੇਣ ਦਿੱਤਾ, ਨਸ਼ੇ ਨਹੀਂ ਵੇਚਣ ਦਿੱਤੇ ਜਾਣਗੇ। ਤੇ ਆਓ ਤੁਹਾਨੂੰ ਸੁਣਾਉਣਾ ਔਰ ਕੀ ਕਹਿੰਦੇ ਨਜ਼ਰ ਆਏ ਡੀਐਸਪੀ ਨਾਭਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੜੇ ਮੁਜਰਮ ਨਜ਼ਰ ਆ ਰਹੇ ਹਨ, ਜਿੱਥੇ ਕਿ ਪੰਜਾਬ ਪੁਲਿਸ ਦੀ ਨਾਭਾ ਦੀ ਇਸ ਗਰੋਹ ਨੇ ਫੜੇ ਜਾਣ ਦੇ ਨਾਲ ਕਈ ਵਾਰਦਾਤਾਂ ਹੋਰ ਬਾਰੇ ਖੁੱਲ੍ਹਣ ਦੀ ਆਸ ਪ੍ਰਗਟਾਈ ਕੀਤੀ ਗਈ ਹਨ ਅਤੇ ਨਾਭਾ ਪੁਲਿਸ ਨੇ ਕਿਹਾ ਕਿ ਹੋਰ ਵੀ ਤਫਤੀਸ਼ ਬਰੀਕੀ ਨਾਲ ਜਾਂਚ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਇਹ ਮੁਜਰਮਾਂ ਦੇ ਨਾਲ ਕਈ ਵਾਰਦਾਤਾਂ ਹੋਰ ਵੀ ਮਿਲ ਸਕਦੀਆਂ ਹਨ, ਕਿਉਂਕਿ ਇਹ ਵਾਰਦਾਤਾਂ ਨੂੰ ਕਾਫੀ ਅੰਜਾਮ ਦੇ ਰਹੇ ਸਨ, ਜਿੱਥੇ ਕਿ ਨਾਭਾ ਪੁਲਿਸ ਨੇ ਇਸ ਚੀਜ਼ ਨਾਲ ਬੜੀ ਰਾਹਤ ਦੀ ਸਾਂਸ ਲਈ, ਕਿਉਂਕਿ ਵਾਰਦਾਤਾਂ ਕਰਨ ਤੋਂ ਬਾਅਦ ਪੰਜਾਬ ਪੁਲਿਸ ਇੱਕ ਸਵਾਲੀਆ ਨਿਸ਼ਾਨ ਪੈਦਾ ਖੜ੍ਹੇ ਹੁੰਦੇ ਸਨ, ਪਰ ਜਦੋਂ ਪੰਜਾਬ ਪੁਲਿਸ ਇਹੋ ਜਿਹੇ ਕੰਮ ਵਧੀਆ ਕਰਦੀ ਹੈ ਤਾਂ ਉਹਨਾਂ ਦੀ ਚਾਰੇ ਪਾਸੇ ਵਾਹ ਵਾਹ ਵੀ ਜ਼ਰੂਰ ਹੁੰਦੀ ਨਜ਼ਰ ਆਉਂਦੀ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਡੀਐਸਪੀ ਨਾਭਾ।
ਜੀ ਮੈਮ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਦਿਸ਼ਾ ਦੇ ਹੇਠ ਅਸੀਂ 26 ਤਰੀਕ ਨੂੰ ਇੱਕ ਗਸ਼ਤ ਲਗਾਈ ਹੋਈ ਸੀ, ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਭਾਊ, ਜਿਹਦੀ ਅਸੀਂ ਅਰੈਸਟ ਪਾਈ ਆ, ਤੇ ਇਹ ਚਾਰ, ਟੋਟਲ ਪੰਜ ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ।
ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਜਿਹੜਾ ਲਵਲੀ ਆ, ਇਹਦੇ ਉੱਪਰ 323 ਦਾ ਹੈਗਾ ਆ, 308 ਦਾ ਮੁਕੱਦਮਾ ਹੈਗਾ ਆ, 302, 307 ਦਾ ਮੁਕੱਦਮਾ ਆ। ਇੱਕ ਜਿਹੜਾ 307 ਦਾ ਮੁਕੱਦਮਾ, 302 ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ ਤੇ ਇਹ 10/6/2025 ਨੂੰ ਬੇਲ ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਉਂਡ ਅਪ ਕੀਤਾ ਜੀ।
ਇਹ ਕਿਸੇ ਫਰਾਕ ਵਿੱਚ ਸੀ ਜਿਹੜਾ ਕਿਸੇ ਨੂੰ ਟਾਰਗੇਟ ਕਰਨਾ ਸੀ, ਅੰਜਾਮ ਦੇ?
ਕਿਸ ਕੰਮ ਨੂੰ ਇਕੱਠੇ ਹੋਏ ਸੀ ਜੀ? ਕੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਕੀ ਕੀ ਬਰਾਮਦ ਹੋਇਆ?
ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ, ਉਹ ਇੱਕ ਪਿਸਟਲ ਜਿਹੜਾ ਆ ਉਹ ਰਿਕਵਰ ਹੋਇਆ ਜੀ ਤੇ ਇਹਦੇ ਕੋਲ ਸਾਨੂੰ ਐਨਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ 900 ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ। ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦਾ, ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ। ਇੱਕ ਇਹਨਾਂ ਦੇ ਕੋਲ ਗੱਡੀ ਸੀ, ਗੱਡੀ ਦੀ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ, ਪਿਸਟਲ ਤੇ ਇੱਕ ਦੋ ਚਾਕੂ ਸੀ ਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ। ਇਹ ਮੌਕੇ ਤੋਂ ਸਾਨੂੰ ਜਦੋਂ ਸਰਚ ਕੀਤਾ ਤਾਂ ਇਹ ਸਾਰਾ ਕੁਝ ਰਿਕਵਰ ਹੋਇਆ।
ਮੈਡਮ, ਕਿਸ ਤਰ੍ਹਾਂ ਇਹ ਆਪਣੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ? ਇਸ ਤੋਂ ਪਹਿਲਾਂ ਵੀ ਕੋਈ ਕਿਸ ਕਿਸ ਤਰ੍ਹਾਂ ਅੰਜਾਮ ਦੇ ਰਹੇ ਨੇ ਇਕੱਠੇ ਹੋ ਕੇ, ਰਲ ਕੇ ਸਾਰੇ ਜੀ?
ਐਕਚੁਅਲੀ ਇਹ ਇੱਕ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਇਹਨਾਂ ਤੇ 302 ਦਾ, 307 ਦੀਆਂ FIR ਪਹਿਲਾਂ ਵੀ ਦਰਜ ਹੈਗੀਆਂ ਆ ਤੇ ਅਸੀਂ ਮੈਨੂੰ ਲੱਗਦਾ ਇਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ, ਜਿਹਨੂੰ ਅਸੀਂ ਦੌਰਾਨੇ ਗਸ਼ਤ ਜਿਹੜਾ ਅਸੀਂ ਕੰਟਰੋਲ ਕਰ ਲਿਆ।
ਉਮਰਾਂ ਕਿੰਨੀਆਂ ਕਿੰਨੀਆਂ ਕੁ ਜੀ ਇਹਨਾਂ ਦੀਆਂ ਮੁੰਡਿਆਂ ਦੀਆਂ?
ਇਹ ਜਿਹੜੇ ਚਾਰ ਜਾਣੇ ਜਿਹੜੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ, 23 ਸਾਲ, 24 ਸਾਲ, 25 ਸਾਲ, ਇੰਨੀ ਕੁ ਇਹਨਾਂ ਦੀ ਉਮਰ ਹੈ ਜੀ।
ਇਹ ਪਿਸਟਲ ਕਿੱਥੋਂ
ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ?
ਇਹਨਾਂ ਦੇ ਆਪਸ 'ਚ ਕੀ ਰਿਲੇਸ਼ਨ ਨੇ ਮੈਡਮ ਜ਼ਿਆਦਾ ਦੇ?
ਆਪਸ 'ਚ ਇੱਕੋ ਹੀ ਕਲੋਨੀ ਦੇ ਆ ਸਾਰੇ, ਇੱਕੋ ਹੀ ਮੁਹੱਲੇ 'ਚ ਰਹਿੰਦੇ ਆ ਤੇ ਇਕੱਠੇ ਹੀ ਰਹਿ ਕੇ ਕੰਮ ਕਰਦੇ ਆ ਸਾਰੇ।
ਇਹ ਪਿਸਟਲ ਕਿੱਥੋਂ ਲਿਆਂਦਾ ਸੀ, ਕੋਈ ਵੈਰੀਫਾਈ ਹੋਇਆ?
ਉਹ ਹਜੇ ਜੀ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਰਿਮਾਂਡ ਲੈ ਕੇ ਤੋਂ ਤਫਤੀਸ਼ ਦੇ ਵਿੱਚ ਅਸੀਂ ਪੁੱਛਗਿੱਛ ਤੇ ਸਾਹਮਣੇ ਆਊਗਾ।
ਮੈਡਮ, ਨਸ਼ਿਆਂ ਨੂੰ ਰੋਕਥਾਮ ਲਈ ਨਾਭਾ ਪੁਲਿਸ ਹੋਰ ਕੀ ਕਰ ਰਹੀ ਹੈ, ਜਿਸ ਇਸ ਤੋਂ ਇਲਾਵਾ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਰੋਟੀ ਛੰਨਾ ਪਿੰਡ ਕਾਫੀ ਬਦਨਾਮ ਸੀ ਤੇ ਪਿਛਲੇ 7-8 ਮਹੀਨਿਆਂ ਤੋਂ ਬਿਲਕੁਲ ਉੱਥੇ ਸਾਫ਼ ਆ। ਈਵਨ ਕਿ ਉੱਥੋਂ ਦੇ ਜਿਹੜੇ ਸਰਪੰਚ ਸੀ ਉਹ ਵੀ ਇੱਥੇ ਆ ਕੇ ਗਏ ਆ, ਮੈਨੂੰ ਆਨਰ ਵੀ ਕਰਕੇ ਗਏ ਆ, SHO ਨੂੰ ਆਨਰ ਕਰਕੇ ਗਏ ਆ ਕਿ ਸਾਡੇ ਪਿੰਡ ਦੇ ਵਿੱਚੋਂ ਬਿਲਕੁਲ ਜਿਹੜਾ ਨਸ਼ਾ ਜਿਹੜਾ ਆ 100% ਜਿਹੜਾ ਕਲੀਅਰ ਹੋ ਚੁੱਕਾ ਆ। ਪਲੱਸ ਅਸੀਂ ਹਰ ਰੋਜ਼ ਜਿਹੜੀਆਂ ਅਸੀਂ ਰੇਡਸ ਕਰ ਰਹੇ ਹਾਂ, ਗਸ਼ਤ ਲਗਾਉਂਦੇ ਹਾਂ, ਨਾਕੇ ਲਗਾਉਂਦੇ ਹਾਂ, ਚੈਕਿੰਗ ਚੱਲ ਰਹੀਆਂ ਆ। ਜਿਹੜੇ ਸਪਲਾਇਰ ਹੈਗੇ ਆ ਜਾਂ ਪੈਡਲਰ ਹੈਗੇ ਆ, ਉਹਨਾਂ ਦੇ ਉੱਪਰ ਰੇਡਸ ਚੱਲ ਰਹੀਆਂ ਆ। ਅਤੇ ਇਹ ਜਿਹੜੇ ਨਸ਼ੇ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਆ, ਅਤੇ ਉਹਨੂੰ ਅਸੀਂ ਮਤਲਬ ਪੂਰਾ ਜਿਵੇਂ ਸਾਨੂੰ ਉੱਪਰੋਂ ਸੀਨੀਅਰ ਆਫਿਸਰਾਂ ਦੀ ਹਦਾਇਤਾਂ ਹੁੰਦੀਆਂ ਆ, ਉਹਦੇ ਤਹਿਤ ਅਸੀਂ ਸਾਰਾ ਜੇ ਕਾਰਵਾਈ ਕਰ ਰਹੇ ਹਾਂ।
ਮੈਡਮ, ਜਿਹੜੇ ਰੈਸਟੋਰੈਂਟ ਕਾਫੀ ਸ਼ਰਾਬ ਪੋਸ ਰਹੇ ਨੇ, ਨਸ਼ਾ ਵੇਚ ਰਹੇ, ਨਸ਼ੇ ਦੇ ਮਤਲਬ ਲੋਕ ਉੱਥੇ ਪਹੁੰਚ ਰਹੇ ਨੇ, ਲੱਗਦਾ ਕੋਈ ਜਿਹੜੇ ਰੈਸਟੋਰੈਂਟ ਗਲਤ ਕਰ ਰਹੇ ਨੇ, ਪੁਲਿਸ ਉਹਨਾਂ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਜ਼ਰੂਰ ਕਰਨੀ ਚਾਹੀਦੀ ਹੈ ਜੀ, ਅਤੇ ਉਹ ਕਰ ਵੀ ਰਹੇ ਹਾਂ ਅਸੀਂ। ਹਾਂਜੀ।
ਨੌਜਵਾਨੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਜਿਵੇਂ ਛੋਟੀ ਉਮਰ ਦੇ ਜਿਹੜੇ ਕਰ ਰਹੇ ਨੇ ਕ੍ਰਾਈਮ?
ਆਪਾਂ ਦੇਖ ਹੀ ਰਹੇ ਹਾਂ, ਜਿਵੇਂ ਕਿ ਅੱਜ ਅਸੀਂ ਜਿਹੜੇ ਇਹ ਚਾਰ ਬੰਦੇ ਰਾਉਂਡ ਅਪ ਕੀਤੇ ਆ, ਇਹਨਾਂ ਦੀ ਉਮਰ ਹਜੇ ਬਹੁਤ ਛੋਟੀ ਆ, 23 ਸਾਲ ਤੋਂ ਲੈ ਕੇ 25 ਸਾਲ ਦੇ ਵਿੱਚ ਵਿੱਚ ਹੈਗੇ ਆ। ਜੇ ਹੁਣ ਤੋਂ ਹੀ ਇਸ ਕੰਮ ਦੇ ਵਿੱਚ ਜੇ ਪੈਂਦੇ ਆ, ਇਹਨਾਂ 'ਤੇ ਨਹੀਂ ਠੱਲ੍ਹ ਪਾਈ ਜਾਂਦੀ, ਤੇ ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦੇ ਆ। ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਊਂਗੀ ਵੀ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਪੰਜਾਬ ਦਾ ਨਾਮ ਰੋਸ਼ਨ ਹੋਣ। ਇਹੋ ਜਿਹੇ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਜਿਹੜਾ ਕਿ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ ਹੈ।